ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਜਿਹੜੀ ਇਹ ਵਾਲੀ ਵੀਡੀਓ ਇਹ ਵੀ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਲਾਸਟ ਤੱਕ, ਵੀਡੀਓ ਨੂੰ ਪੂਰਾ ਦੇਖਿਓ ਜੀ। ਤੇ ਬਾਕੀ ਮੈਂ ਉਹਨਾਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਕਾਫੀ ਪਿਆਰ ਦਿੱਤਾ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਸ ਨਾਪ ਦੀ। ਜਿਹੜਾ ਇਹ ਨਾਪ ਆ, ਇਹਦੀ ਲੰਬਾਈ ਹੈਗੀ ਆ ਇਕਤਾਲੀ, ਠੀਕ ਹੈ ਜੀ, ਇਕਤਾਲੀ ਇੰਚ ਇਹਨਾਂ ਦੀ ਲੰਬਾਈ ਆ। ਤੇ ਬਾਕੀ ਇਹਨਾਂ ਦੀ ਬਸਟ ਸਾਈਜ਼ ਹੈਗੀ ਆ ਸਾਢੇ ਅਠਾਰਾਂ, ਵੇਸਟ ਸਾਢੇ ਪੰਦਰਾਂ ਔਰ ਹਿੱਪ ਸਾਈਜ਼ ਇਹਨਾਂ ਦਾ ਵੀਹ ਆ। ਤੇ ਹੁਣ ਇਹਨਾਂ ਦਾ ਵੀ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ, ਇਹਦੇ ਸਾਰੀਆਂ ਕਾਟਾਂ ਬਾਰੇ ਗੱਲ ਕਰਾਂਗੇ ਤੇ ਪਲੇਟਾਂ ਤੁਸੀਂ ਕਿਹੜੇ ਢੰਗ ਨਾਲ ਪਾਉਣੀਆਂ ਨੇ, ਵੀ ਅਗਰ ਬੈਕ ਨੈਕ ਡੀਪ ਆ ਜਾਂ ਛੋਟਾ, ਵੀ ਪਲੇਟਾਂ ਤੁਸੀਂ ਕਿਹੜੇ ਹਿਸਾਬ ਨਾਲ ਪਾਉਣੀਆਂ ਨੇ। ਅੱਜ ਆਪਾਂ ਮੇਨ ਮਤਲਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਵੀ ਤੁਹਾਨੂੰ ਇੱਕ ਨਵੀਂ ਗੱਲ ਦੱਸਾਂਗੇ, ਠੀਕ ਹੈ ਜੀ। ਤੇ ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤੇ ਹੁਣ ਇਹਨਾਂ ਦਾ ਜਿਹੜਾ ਬੈਕ ਨੈਕ ਆ ਉਹ ਚਾਰ ਇੰਚ ਆ, ਠੀਕ ਹੈ ਜੀ। ਬਾਕੀ ਪੁਰਾਣੀਆਂ ਜਿਹੜੀਆਂ ਵੀਡੀਓ ਨੇ ਆਪਣੀਆਂ, ਆਪਾਂ ਉਹਨਾਂ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਹੈ ਵੀ ਜਿਹੜਾ ਆਪਾਂ ਨੇ ਮਤਲਬ ਤੀਰਾ ਕੱਟਣਾ ਜਾਂ ਸ਼ੋਲਡਰ ਕੱਟਣੇ ਨੇ, ਉਹ ਆਪਾਂ ਨੇ ਬੈਕ ਨੈਕ ਦੇ ਹਿਸਾਬ ਨਾਲ ਕੱਟਣੇ ਨੇ। ਉਹਦੇ ਲਈ ਆਪਣੇ ਕੋਲ ਤੀਰਾ ਹੋਣਾ ਬਹੁਤ ਜ਼ਰੂਰੀ ਹੈ ਹਰੇਕ ਨਾਪ ਦਾ। ਜੇ ਤੁਹਾਡੇ ਕੋਲ ਮਤਲਬ ਕਹਿ ਲਓ ਵੀ ਤੀਰਾ ਤੁਹਾਨੂੰ ਨਹੀਂ ਪਤਾ, ਕਸਟਮਰ ਦਾ ਸਿਰਫ ਸੂਟ ਆਇਆ ਹੈ, ਵੀ ਤੁਸੀਂ ਤੀਰਾ ਕਿਵੇਂ ਕੱਢੋਗੇ ਪ੍ਰੋਪਰ, ਅੱਜ ਤਾਂ ਅੱਜ ਆਪਾਂ ਇਸ ਟੌਪਿਕ ਦੇ ਉੱਤੇ ਗੱਲ ਕਰਾਂਗੇ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਤੀਰਾ ਹੀ ਲਗਾਉਣਾ। ਤੀਰਾ ਕਿਵੇਂ ਲਗਾਉਂਗੇ? ਇਹਨਾਂ ਦਾ ਜਿਹੜਾ ਤੀਰਾ ਹੈ ਉਹ ਹੈਗਾ ਸਾਢੇ ਚੌਦਾਂ, ਸਾਢੇ ਚੌਦਾਂ। ਹੁਣ ਮਤਲਬ ਮੈਂ ਹੁਣ ਤੁਹਾਨੂੰ ਇਹ ਵੀ ਕਿਹਾ ਹੈ ਵੀ ਅਗਰ ਤੁਹਾਨੂੰ ਤੀਰਾ ਪਤਾ ਹੀ ਨਾ ਹੋਵੇ ਵੀ ਕਿੰਨਾ ਤੀਰਾ ਕਿਵੇਂ ਕੱਢਣਾ ਹੈ, ਉਹ ਆਪਾਂ ਤੁਹਾਨੂੰ ਦੱਸਾਂਗੇ ਕਿ ਬਸਟ ਸਾਈਜ਼ ਦੇ ਹਿਸਾਬ ਦੇ ਨਾਲ ਤੀਰਾ ਆਪਾਂ ਕਿਹੜੇ ਢੰਗ ਨਾਲ ਕੱਢਾਂਗੇ, ਠੀਕ ਹੈ ਜੀ। ਹੁਣ ਇਹਨਾਂ ਦੀ ਬਸਟ ਸਾਈਜ਼ ਹੈਗੀ ਹੈ ਸਾਢੇ ਅਠਾਰਾਂ। ਹੁਣ ਇਹਨਾਂ ਦਾ ਤੀਰਾ ਤਾਂ ਆਪਾਂ ਨੇ ਲਿਆ ਹੋਇਆ ਹੈ, ਉਹ ਤੁਹਾਨੂੰ ਆਪਾਂ ਅੱਗੇ ਚੱਲ ਕੇ ਦੱਸਦੇ ਹਾਂ ਵੀ ਤੀਰਾ ਕਿਵੇਂ ਕੱਢਾਂਗੇ। ਹੁਣ ਦੇਖੋ ਇਹਨਾਂ ਦਾ ਜਿਹੜਾ ਤੀਰਾ ਉਹ ਹੈਗਾ ਸਾਢੇ ਚੌਦਾਂ, ਯਾਨੀ ਕਿ ਸਵਾ ਸੱਤ। ਇੱਕ ਨਿਸ਼ਾਨ ਆਪਾਂ ਸਵਾ ਸੱਤ ਤੇ ਲਗਾ ਲਿਆ ਜੀ। ਉਸ ਤੋਂ ਬਾਅਦ ਆ ਦੇਖੋ ਆ ਆ ਗਿਆ ਸਵਾ ਸੱਤ ਇੱਥੇ, ਠੀਕ ਹੈ ਜੀ। ਸਵਾ ਸੱਤ ਤੋਂ ਬਾਅਦ ਆਪਾਂ ਨੇ ਚਾਰ ਪੁਆਇੰਟ ਨੇ ਜਿਹੜੇ ਅੱਗੇ ਗਿਣਨੇ ਨੇ, ਇੱਕ, ਦੂਸਰਾ ਆਹ ਵਾਲਾ ਹੋ ਗਿਆ ਜਿਹੜਾ ਆਹ ਵਾਲੀ ਲਾਈਨ, ਤਿੰਨ, ਚਾਰ, ਯਾਨੀ ਕਿ ਆਪਣਾ ਜਿਹੜਾ ਤੀਰਾ ਹੈ ਆਪਾਂ ਜਿਹੜਾ ਰੱਖਾਂਗੇ ਹੁਣ ਕਟਿੰਗ ਲਈ, ਉਹ ਰੱਖਾਂਗੇ ਆਪਾਂ ਸਵਾ ਛੇ, ਠੀਕ ਹੈ ਜੀ। ਇੱਥੇ ਰੱਖਾਂਗੇ ਆਪਾਂ ਸਵਾ ਛੇ। ਹੁਣ ਆਪਾਂ ਨੇ ਇਹਦੀਆਂ ਸਾਰੀਆਂ ਪਲੇਟਾਂ ਪਾਉਣੀਆਂ ਨੇ, ਇਸ ਕਰਕੇ ਆਪਾਂ ਇੱਥੋਂ ਰੱਖਾਂਗੇ ਸਵਾ ਸੱਤ। ਪਲੇਟਾਂ ਵਾਲੇ ਦੇ ਵਿੱਚ ਤੁਸੀਂ ਜਿਹੜੀਆਂ ਟੋਟਲ ਆਹ ਸਾਈਡ ਵਾਲੀਆਂ ਵੀ ਹੁੰਦੀਆਂ ਨੇ, ਇੱਕ ਇੰਚ ਵਧਾ ਕੇ ਰੱਖ ਲੈਣਾ। ਅੱਗੇ ਆ ਗਿਆ ਜੀ ਵੇਸਟ ਦਾ ਨਿਸ਼ਾਨ। ਜਿਹੜਾ ਵੇਸਟ ਦਾ ਨਿਸ਼ਾਨ ਲਗਾਉਣਾ ਹੈ ਆਪਾਂ ਉਹ ਪੰਦਰਾਂ ਇੰਚ ਤੇ ਲਗਾਵਾਂਗੇ, ਠੀਕ ਹੈ। ਇੱਕ ਆਪਾਂ ਨਿਸ਼ਾਨ ਲਗਾਉਣਾ ਹੁੰਦਾ ਬਾਈ ਇੰਚ ਤੇ।
ਉਹ ਆਪਾਂ ਲਗਾ ਲਿਆ ਜੀ ਬਾਈ ਇੰਚ ਤੇ। ਹੁਣ ਜਿਹੜੇ ਇਹ ਨਿਸ਼ਾਨ ਨੇ ਇਹਨਾਂ ਨੂੰ ਆਪਾਂ ਨੇ ਸਿੱਧੇ ਕਰ ਲੈਣਾ। ਸਿੱਧੇ ਤੁਸੀਂ ਜ਼ਰੂਰ ਕਰਨਾ ਕਿਉਂਕਿ ਫਿਰ ਜਿਹੜੀ ਡਰਾਫਟਿੰਗ ਆ ਉਹ ਵਧੀਆ ਹੋ ਜਾਂਦੀ ਹੈ। ਕਟਿੰਗ ਤੁਸੀਂ ਹਮੇਸ਼ਾ ਫਿਨਿਸ਼ਿੰਗ ਦੇ ਨਾਲ ਹੀ ਕਰਨੀ ਹੈ। ਇਹ ਹੁਣ ਆਪਣੇ ਹੋ ਗਏ ਤਿੰਨ ਨਿਸ਼ਾਨ ਮੇਨ ਨੇ, ਇੱਕ ਦੋ ਤਿੰਨ। ਚੌਥਾ ਆਪਣਾ ਹੋ ਗਿਆ ਲੰਬਾਈ ਦਾ। ਲੰਬਾਈ ਤੁਹਾਨੂੰ ਦੱਸਿਆ ਹੋਇਆ ਆਪਾਂ ਨੇ ਕਿ ਚਾਰ ਇੰਚ ਲੰਬਾਈ, ਚਾਰ ਇੰਚ ਚੌੜਾਈ ਵੱਧ ਰੱਖਣੀ ਹੁੰਦੀ ਆ ਸਾਰੇ ਸਾਈਜ਼ਾਂ ਦੇ ਵਿੱਚ। ਹੁਣ ਆਪਾਂ ਲਾਵਾਂਗੇ ਜੀ ਇਹਨਾਂ ਦੀਆਂ ਪਲੇਟਾਂ। ਹੁਣ ਤੁਸੀਂ ਪਲੇਟਾਂ ਮੈਨੂੰ ਲੱਗਦਾ ਸਾਰੇ ਜਿਹੜੇ ਲਗਾਉਂਦੇ ਨੇ ਹਨਾ ਵੀ ਇੱਕ ਤਰੀਕੇ ਦੇ ਨਾਲ ਹੀ ਪਲੇਟਾਂ ਪਾਉਂਦੇ ਨੇ ਲੌਂਗ ਹਨਾ। ਇੱਥੇ ਵਾਰ ਆਪਾਂ ਇਦਾਂ ਨਹੀਂ ਕਰਨਾ। ਅਗਰ ਤੁਹਾਡਾ ਸਾਈਜ਼ ਆ ਜਿਹੜਾ ਨਾਰਮਲ ਸਾਈਜ਼ ਆ, ਨਾਰਮਲ ਸਾਈਜ਼ ਜਿਵੇਂ ਵੀਹ ਇੰਚ ਤੋਂ ਤੱਕ ਹੋ ਗਿਆ, ਇਹ ਨਾਰਮਲ ਸਾਈਜ਼ ਹੋ ਗਿਆ। ਉੱਥੇ ਆਪਾਂ ਜਿਹੜੀਆਂ ਪਲੇਟਾਂ ਪਾਉਣੀਆਂ ਹੁੰਦੀਆਂ ਨੇ ਆਪਾਂ ਸਾਢੇ ਗਿਆਰਾਂ ਤੇ ਪਾਉਣੀਆਂ ਹੁੰਦੀਆਂ ਨੇ, ਠੀਕ ਹੈ ਜੀ। ਛੋਟੇ ਗਲੇ 'ਚ ਸਾਢੇ ਗਿਆਰਾਂ ਤੋਂ ਪਾਉਣੀਆਂ ਨੇ। ਅਗਰ ਤੁਹਾਡਾ ਗਲਾ ਡੀਪ ਆ ਪਿਛਲਾ ਫਿਰ ਤੁਸੀਂ ਗਿਆ ਸਾਢੇ ਗਿਆਰਾਂ ਤੋਂ ਗਿਆਰਾਂ ਇੰਚ ਤੇ ਕਰ ਦੇਣਾ। ਉਹ ਕਿਉਂ ਕਰ ਦੇਣਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਹੁਣ ਇਹਨਾਂ ਦੀ ਜਿਹੜੀਆਂ ਪਲੇਟਾਂ ਨੇ ਉਹ ਆਪਾਂ ਸਾਢੇ ਗਿਆਰਾਂ ਤੋਂ ਨਹੀਂ ਪਾਉਣੀਆਂ ਕਿਉਂਕਿ ਜਿਹੜਾ ਇਹ ਨਾਪ ਆ ਉਹ ਕਿਸੇ ਬਜ਼ੁਰਗ ਲੇਡੀ ਦਾ ਏ, ਉਹ ਆਪਾਂ ਇਹਨਾਂ ਦੀਆਂ ਪਲੇਟਾਂ ਬਾਰਾਂ ਇੰਚ ਤੋਂ ਕਰ ਦੇਣੀਆਂ ਕਿਉਂਕਿ ਪਤਲੇ ਵੀ ਪਤਲੇ ਹੀ ਨੇ, ਜ਼ਿਆਦਾ ਹੈਵੀ ਨਹੀਂ ਹੈਗੇ। ਜੇ ਉਹ ਹੈਵੀ ਸਾਈਜ਼ ਹੁੰਦਾ ਫਿਰ ਆਪਾਂ ਨੇ ਪਲੇਟਾਂ ਜਿਹੜੀਆਂ ਉਹ ਸਾਢੇ ਬਾਰਾਂ ਜਾਂ ਤੇਰਾਂ ਇੰਚ ਤੋਂ ਕਰ ਦੇਣੀਆਂ ਸੀ। ਪਲੇਟਾਂ ਦੀ ਲੰਬਾਈ ਤੁਸੀਂ ਸੱਤ ਇੰਚ ਲੈ ਲੈਣੀ ਹੈ ਜੀ। ਜੇ ਹਾਈਟ ਛੋਟੀ ਆ ਤਾਂ ਤੁਸੀਂ ਇਹ ਘਟਾ ਵੀ ਦੇਣੀਆਂ ਨੇ, ਜੇ ਹਾਈਟ ਠੀਕ ਆ ਤਾਂ ਆਪਾਂ ਸੱਤ ਇੰਚ ਲੈ ਲੈਣੀਆਂ ਨੇ। ਪਲੇਟਾਂ ਦੀ ਜਿਹੜੀ ਚੌੜਾਈ ਆ ਉਹ ਆਪਾਂ ਸਾਢੇ ਤਿੰਨ ਇੰਚ ਲਵਾਂਗੇ, ਠੀਕ ਹੈ ਜੀ। ਹੁਣ ਇੱਥੋਂ ਆਪਾਂ ਨੇ ਇਹਨਾਂ ਦੇ ਫਿਟਿੰਗ ਲਗਾਉਣੀ ਆ। ਫਿਟਿੰਗ ਹੈਗੀ ਇਹਨਾਂ ਦੀ ਸਾਢੇ ਅਠਾਰਾਂ, ਸਾਢੇ ਅਠਾਰਾਂ ਨਿਸ਼ਾਨ ਲਗਾ ਲੈਣਾ ਆਪਾਂ ਇੱਕ, ਸਵਾ ਨੌ। ਇਹਦੇ ਵਿੱਚ ਪਲੇਟਾਂ ਪੈਣੀਆਂ ਨੇ, ਇਸ ਕਰਕੇ ਆਪਾਂ ਇੱਥੇ ਪੌਣੇ ਦਸ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਜਿਹੜਾ ਹੁਣ ਆਪਾਂ ਨੇ ਇੱਥੋਂ ਲਗਾਉਣਾ ਫਰੰਟ ਕ੍ਰਾਸ, ਉਹ ਆਪਣੀ ਬਸਟ ਸਾਈਜ਼ ਦਾ ਤੀਸਰਾ ਹਿੱਸਾ ਲਗਾਉਣਾ ਆਪਾਂ ਨੇ। ਇੱਥੇ ਆਊਗਾ ਜੀ ਸਵਾ ਛੇ, ਬਸਟ ਸਾਈਜ਼ ਦਾ ਤੀਸਰਾ ਹਿੱਸਾ। ਮਤਲਬ ਜਿੰਨਾ ਆਪਾਂ ਨੇ ਤੀਰਾ ਲਗਾਇਆ ਇੰਨਾ ਇੱਥੋਂ ਘਟਾ ਕੇ ਕੁਛ ਨਹੀਂ ਕਰਨਾ ਤੁਸੀਂ, ਤੁਸੀਂ ਸਿਰਫ ਇੱਥੇ ਤੁਹਾਡੀ ਜੋ ਵੀ ਬਸਟ ਸਾਈਜ਼ ਆ ਤੁਸੀਂ ਤੀਸਰਾ ਹਿੱਸਾ ਲਗਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਲਗਾਵਾਂਗੇ ਆਪਾਂ ਬੈਕ ਕ੍ਰੋਸ। ਬੈਕ ਕ੍ਰੋਸ ਤੁਸੀਂ ਲਗਾਉਣਾ ਹੈ ਛੋਟੇ ਗਲੇ 'ਚ ਸਵਾ ਇੱਕ ਇੰਚ, ਨਾਰਮਲ ਗਲੇ ਦੇ ਵਿੱਚ ਤੁਸੀਂ ਇੱਕ ਇੰਚ, ਡੀਪ ਗਲੇ ਦੇ ਵਿੱਚ ਤੁਸੀਂ ਅੱਧਾ ਇੰਚ ਲਾਉਣਾ, ਠੀਕ ਹੈ ਜੀ। ਇਹ ਹੁਣ ਗਲਾ ਛੋਟਾ, ਇੱਥੇ ਆਪਾਂ ਲਾਵਾਂਗੇ ਸਵਾ ਇੱਕ ਇੰਚ। ਇਹਨਾਂ ਨਿਸ਼ਾਨਾਂ ਨੂੰ ਵੀ ਆਪਾਂ ਨੇ ਫਿਰ ਡਰਾਫਟਿੰਗ ਕਰ ਲੈਣੀ ਹੈ, ਬਣਾ ਲੈਣੀ ਹੈ ਇਹ, ਠੀਕ ਹੈ ਜੀ। ਇਹ ਹੋ ਗਿਆ ਹੁਣ ਆਪਣਾ ਫਰੰਟ ਕ੍ਰੋਸ ਤੇ ਬੈਕ ਕ੍ਰੋਸ। ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਨੇ ਕਿ ਤੁਸੀਂ ਫਰੰਟ ਕ੍ਰੋਸ ਤੇ ਬੈਕ ਕ੍ਰੋਸ ਤੇ ਦੁਬਾਰਾ ਵੀਡੀਓ ਬਣਾਓ, ਤੇ ਉਹ ਤੁਹਾਨੂੰ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੱਸਾਂਗੇ ਕਿ ਫਰੰਟ ਕ੍ਰੋਸ ਆਪਾਂ ਨੇ ਕਿਵੇਂ ਕੱਢਣਾ, ਠੀਕ ਹੈ ਜੀ। ਹੁਣ ਇੱਥੇ ਪਾਉਣੀ ਆਪਾਂ ਨੇ ਗੋਲਾਈ। ਜਿਹੜੀ ਗੋਲਾਈ ਪਾਉਣੀ ਆ ਆਪਾਂ ਨੇ ਇੱਕ ਇੰਚ ਦੀ ਪਾਉਣੀ ਆ ਪਲੇਟਾਂ ਵਾਲੇ ਦੇ ਵਿੱਚ। ਜੇ ਤੁਸੀਂ ਪਲੇਟਾਂ ਨਹੀਂ ਪਾਉਣੀਆਂ ਸਾਈਡ ਵਾਲੀਆਂ ਤਾਂ ਤੁਸੀਂ ਇੱਥੋਂ ਪੌਣਾ ਇੰਚ ਤੇ ਲਗਾਉਣੀ ਆ ਗੋਲਾਈ ਜਿਹੜੀ ਪਾਉਣੀ ਆ, ਕਿਉਂਕਿ ਜਦੋਂ ਪਲੇਟਾਂ ਪੈ ਜਾਣਗੀਆਂ ਉਹ ਆਪਣੇ ਪੌਣਾ ਇੰਚ ਰਹਿ ਜਾਣਗੀਆਂ ਇਹ।
ਹੁਣ ਆਪਾਂ ਦੇਣਾ ਜੀ ਇੱਥੋਂ ਡਾਊਨ। ਉਹ ਡਾਊਨ ਤੁਸੀਂ ਕਿਸ ਤਰੀਕੇ ਨਾਲ ਦੇਖਣਾ, ਸਭ ਤੋਂ ਪਹਿਲਾਂ ਤੁਸੀਂ ਇਹ ਵਾਲੀਆਂ ਪਲੇਟਾਂ ਦੁਬਾਰਾ ਨਾਪ ਲੈਣੀਆਂ ਨੇ। ਬਾਰਾਂ ਆ ਗਿਆ, ਇੱਥੋਂ ਤੁਸੀਂ ਹੁਣ ਸਾਢੇ ਗਿਆਰਾਂ ਇੰਚ ਕਰ ਲੈਣਾ, ਅੱਧਾ ਇੰਚ ਇੱਥੋਂ ਹੀ ਡਾਊਨ ਕਰ ਲੈਣਾ। ਇੱਥੇ ਤੁਸੀਂ ਇਸ ਤਰੀਕੇ ਨਾਲ ਇੰਚ ਟੇਪ ਨੂੰ ਦੱਬ ਕੇ ਇਹਨੂੰ ਘੁਮਾ ਦੇਣਾ ਤੀਰੇ ਵੱਲ ਨੂੰ। ਜਿੰਨਾ ਤੁਹਾਡਾ ਇੱਥੇ ਆ ਗਿਆ ਤੁਸੀਂ ਉੱਥੋਂ ਹੀ ਇਹਨੂੰ ਡਾਊਨ ਕਰ ਦੇਣਾ। ਅੱਧਾ ਇੰਚ ਵੀ ਆ ਸਕਦਾ ਤੁਹਾਡਾ, ਠੀਕ ਆ, ਅੱਧੇ ਤੋਂ ਜੇ ਡੀਪ ਆ ਨੈਕ ਤੁਹਾਡਾ ਤਾਂ ਘੱਟ ਵੀ ਆ ਸਕਦਾ। ਗਲੇ ਦੀ ਜਿਹੜੀ ਤੁਸੀਂ ਚੌੜਾਈ ਰੱਖਣੀ ਆ ਉਹ ਰੱਖਣੀ ਆ ਜੀ ਢਾਈ ਇੰਚ, ਠੀਕ ਹੈ ਜੀ। ਤੇ ਇਹਨੂੰ ਤੁਸੀਂ ਮਿਲਾ ਦੇਣਾ ਜੀ ਇੱਥੇ, ਠੀਕ ਹੈ ਜੀ। ਇਹ ਹੋ ਗਿਆ ਹੁਣ ਆਪਣਾ ਸੂਟ ਦੀ ਆਪਣੀ ਡਰਾਫਟਿੰਗ। ਹੁਣ ਆਪਾਂ ਨੇ ਵੇਸਟ ਦਾ ਜਿਹੜਾ ਨਿਸ਼ਾਨ ਲਗਾਉਣਾ ਉਹ ਲਗਾਉਣਾ ਵਾ। ਸਭ ਤੋਂ ਪਹਿਲਾਂ ਤੁਸੀਂ ਅੱਧਾ ਇੰਚ ਨਿਸ਼ਾਨ ਇੱਥੇ ਲਗਾ ਲੈਣਾ ਕਿਉਂਕਿ ਇੱਥੇ ਪਲੇਟਾਂ ਪੈਣੀਆਂ ਨੇ, ਠੀਕ ਹੈ ਜੀ। ਇੱਥੋਂ ਤੁਸੀਂ ਲੈਣਾ ਸਾਢੇ ਪੰਦਰਾਂ, ਤੁਹਾਡਾ ਜੋ ਵੀ ਵੇਸਟ ਆ ਤੁਸੀਂ ਇੱਥੋਂ ਤੁਸੀਂ ਅੱਧ ਕਰਕੇ ਲੈ ਲੈਣਾ। ਸਾਢੇ ਪੰਦਰਾਂ ਦਾ ਅੱਧਾ ਆ ਗਿਆ ਜੀ ਪੌਣੇ ਅੱਠ। ਮਾਰਜਨ ਤੁਸੀਂ ਦੋ ਇੰਚ ਲੈ ਲੈਣਾ। ਹਿੱਪ ਸਾਈਜ਼ ਆ ਤੁਹਾਡੀ ਵੀਹ ਇੰਚ, ਵੀਹ ਤੋਂ ਬਾਅਦ ਆਪਾਂ ਨੇ ਦੋ ਇੰਚ ਮਾਰਜਨ ਲੈ ਲੈਣਾ। ਇੱਥੋਂ ਤੁਸੀਂ ਦੋ ਇੰਚ ਮਾਰਜਨ ਰੱਖ ਲੈਣਾ। ਜਿਹੜੇ ਇਹ ਨਿਸ਼ਾਨ ਨੇ ਇਹਨਾਂ ਨੂੰ ਵੀ ਤੁਸੀਂ ਕਟਿੰਗ ਲਈ ਡਰਾਫਟ ਤਿਆਰ ਕਰ ਲੈਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਜਿਹੜੀਆਂ ਇਹ ਵਾਲੀਆਂ ਪਲੇਟਾਂ ਨੇ ਇਹਨੂੰ ਤੁਸੀਂ ਆਹ ਵਾਲੀ ਪਲੇਟ ਨੂੰ ਆਹ ਵਾਲੇ ਕ੍ਰੋਸ ਦੇ ਵਿੱਚੋਂ ਕੱਢ ਦੇਣਾ, ਠੀਕ ਹੈ। ਤੇ ਜਿਹੜੀ ਇਹ ਵਾਲੀ ਪਲੇਟ ਆ ਇਹ ਤੁਸੀਂ ਖਿਆਲ ਰੱਖਣਾ, ਅਗਰ ਬਸਟ ਸਾਈਜ਼ ਘੱਟ ਹੈ, ਠੀਕ ਹੈ, ਤਾਂ ਤੁਸੀਂ ਇੱਥੇ ਮਿਲਾਉਣਾ ਸਿੱਧਾ ਡਾਇਰੈਕਟ ਜਿੱਥੋਂ ਆਪਾਂ ਮਾਰਜਨ ਲਿਆ ਹੋਇਆ। ਜੇ ਤੁਹਾਡਾ ਸਾਈਜ਼ ਹੈਵੀ ਆ ਤਾਂ ਤੁਸੀਂ ਇਹਦੇ ਵਿੱਚ ਦੀ ਕੱਢ ਦੇਣਾ, ਮਤਲਬ ਆਹ ਵਾਲੇ ਕ੍ਰੋਸ ਦੇ, ਠੀਕ ਹੈ। ਇਹ ਹੁਣ ਹੈਵੀ ਸਾਈਜ਼ ਨਹੀਂ ਹੈਗਾ, ਆਪਾਂ ਡਾਇਰੈਕਟ ਜਿੱਥੋਂ ਆਪਾਂ ਨੇ ਮਾਰਜਨ ਲਿਆ ਹੋਇਆ ਸਿੱਧਾ ਉੱਥੇ ਮਿਲਾ ਦੇਣਾ। ਤੇ ਪਲੇਟਾਂ ਦਾ ਜਿਹੜਾ ਡਿਸਟੈਂਸ ਰੱਖਣਾ ਉਹ ਤੁਸੀਂ ਰੱਖਾਂਗੇ ਹੁਣ ਘੱਟ ਸਾਈਜ਼ ਦੇ ਵਿੱਚ ਆਪਾਂ ਦੋ ਇੰਚ ਲੈ ਲੈਣਾ। ਉਸ ਤੋਂ ਬਾਅਦ ਤੁਸੀਂ ਸਵਾ ਦੋ ਔਰ ਢਾਈ ਹੈਵੀ ਸਾਈਜ਼ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਵੀ ਵਧਾ ਦੇਣਾ, ਠੀਕ ਹੈ ਜੀ। ਇਹ ਹੋ ਗਈ ਜੀ ਆਪਣੀ ਕਟਿੰਗ। ਘੇਰਾ ਆਪਾਂ ਇਹਦਾ ਸਟੇਟ ਹੀ ਰੱਖਾਂਗੇ ਤੇ ਬਾਕੀ ਅਗਰ ਤੁਸੀਂ ਘੇਰਾ ਚੌੜਾ ਪਾਉਂਦੇ ਹੋ ਤਾਂ ਤੁਸੀਂ ਉਹ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਇਹਨਾਂ ਦੀ ਆਪਾਂ ਨੇ ਕਰ ਦੇਣੀ ਹੈ ਜੀ ਕਟਿੰਗ। ਅਗਰ ਤੁਹਾਨੂੰ ਕੋਈ ਗੱਲ ਨਹੀਂ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਪਲੇਟਾਂ ਦੇ ਨਿਸ਼ਾਨ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ ਵੀ ਤੁਸੀਂ ਕੈਂਚੀ ਦੇ ਨਾਲ ਇਸ ਤਰੀਕੇ ਦੇ ਨਾਲ ਪਾ ਲੈਣੇ ਨੇ, ਕਿਉਂਕਿ ਹਲਕੇ ਹਲਕੇ ਡਾਟ ਬਣ ਜਾਂਦੇ ਨੇ, ਫਿਰ ਆਪਾਂ ਨੂੰ ਆਸਾਨੀ ਹੁੰਦੀ ਹੈ ਨਿਸ਼ਾਨ ਲਗਾਉਣ ਦੇ ਵਿੱਚ। ਤੇ ਜਿਹੜੀ ਫਰੰਟ ਵਾਲੀ ਗੋਲਾਈ ਆ ਉਹ ਤੁਸੀਂ ਪੱਲੇ ਨੂੰ ਇਸ ਤਰੀਕੇ ਨਾਲ ਚੱਕ ਕੇ ਚੈੱਕ ਕਰ ਲੈਣਾ। ਕਈ ਵਾਰ ਆਪਣੇ ਪੱਲੇ ਨਾ ਇੱਕ ਨੀਚੇ ਤੋਂ ਪੱਲਾ ਵੀ ਚੱਕਿਆ ਜਾਂਦਾ। ਇਸ ਤਰੀਕੇ ਦੇ ਨਾਲ ਗੋਲਾਈ ਪਾ ਦੇਣੀ ਆ।
ਠੀਕ ਹੈ ਜੀ, ਇਹ ਹੋ ਗਈ ਹੁਣ ਆਪਣੀ ਕਟਿੰਗ। ਤੇ ਇੱਕ ਗੱਲ ਹੋਰ, ਜਦੋਂ ਤੁਸੀਂ ਇਹਦਾ ਨੈਕ ਜਿਹੜਾ ਵੀ ਪਾਉਣਾ ਜਦੋਂ ਰੈਡੀ ਕਰ ਲੂੰਗੇ, ਆਹ ਪਲੇਟਾਂ ਪਾ ਲੂੰਗੇ, ਪਲੇਟਾਂ ਪਾਉਣ ਤੋਂ ਬਾਅਦ ਤੁਸੀਂ ਇੱਥੋਂ ਇਹਦਾ ਅੱਧ ਕਰ ਲੈਣਾ, ਸਾਢੇ ਛੇ ਆ ਗਿਆ, ਸਵਾ ਤਿੰਨ ਇੰਚ ਨਿਸ਼ਾਨ ਲਗਾ ਕੇ ਅੱਧਾ ਇੰਚ ਅੰਦਰ ਨੂੰ ਇਹਦੀ ਦੁਬਾਰਾ ਤੋਂ ਗਲਾਈ ਪਾਉਣੀ ਆ। ਫਰੰਟ ਕ੍ਰੋਸ ਨਹੀਂ ਛੇੜਨਾ, ਸਿਰਫ ਇੱਥੋਂ ਇੱਥੋਂ ਗਲਾਈ ਪਾ ਦੇਣੀ ਆ ਤੁਸੀਂ। ਇਹ ਗਲਾਈ ਆਪਾਂ ਨੇ ਪਲੇਟਾਂ ਪਾਉਣ ਤੋਂ ਬਾਅਦ ਪਾਉਣੀ ਹੁੰਦੀ ਆ। ਠੀਕ ਹੈ ਜੀ, ਇਹਦੇ ਨਾਲ ਇਹ ਹੋ ਜਾਊਗਾ ਜਿਹੜਾ ਨੈਕ ਆਪਣਾ ਉੱਠੂਗਾ ਨਹੀਂ ਤੇ ਇੱਥੋਂ ਤੁਹਾਡਾ ਝੋਲ ਵੀ ਨਹੀਂ ਪਊਗਾ। ਇੱਥੋਂ ਤਾਂ ਝੋਲ ਪੈਣਾ ਹੀ ਨਹੀਂ ਹੈਗਾ, ਤੁਸੀਂ ਟਰਾਈ ਕਰਕੇ ਦੇਖਿਓ ਇੱਕ ਵਾਰ, ਕਿਉਂਕਿ ਅਸੀਂ ਇਸੇ ਤਰੀਕੇ ਨਾਲ ਕਟਿੰਗ ਕਰਦੇ ਹਾਂ ਔਰ ਬਣਾਉਂਦੇ ਹਾਂ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਹੈਗੀ। ਇਸ ਤਰੀਕੇ ਦੇ ਨਾਲ ਤੁਸੀਂ ਕਟਿੰਗ ਕਰਨੀ ਹੈ। ਠੀਕ ਹੈ ਜੀ, ਇਹ ਆਪਾਂ ਨਿਸ਼ਾਨ ਲਾ ਲਏ ਨੇ, ਪਰ ਤੁਸੀਂ ਇਹ ਬਾਅਦ ਵਿੱਚ ਪਾਉਣੇ ਨੇ, ਪਹਿਲਾਂ ਤੁਸੀਂ ਇਹ ਗਲਾਈ ਨਹੀਂ ਪਾਉਣੀ। ਠੀਕ ਹੈ, ਮਤਲਬ ਇਹ ਗਲਾਈ ਪਾਉਣੀ ਬਹੁਤ ਜ਼ਰੂਰੀ ਹੈ। ਹੁਣ ਇਹਦਾ ਇਹਨਾਂ ਦਾ ਜਿਹੜਾ ਬੈਕ ਨੈਕ ਆ, ਆਪਾਂ ਉਹਦਾ ਵੀ ਨਿਸ਼ਾਨ ਆ ਜਿਹੜਾ ਲਗਾ ਲੈਣਾ। ਬੈਕ ਨੈਕ ਇਹਨਾਂ ਦਾ ਹੈਗਾ ਜੀ ਚਾਰ ਇੰਚ। ਪਹਿਲਾਂ ਆਪਾਂ ਅੱਧੇ ਇੰਚ ਦਾ ਨਿਸ਼ਾਨ ਉੱਪਰ ਲਾਉਣਾ, ਉਸ ਤੋਂ ਬਾਅਦ ਆਪਾਂ ਪੌਣੇ ਚਾਰ ਤੇ ਨਿਸ਼ਾਨ ਲਾਉਣਾ, ਕਿਉਂਕਿ ਜਦੋਂ ਆਪਾਂ ਸਿਲਾਈ ਲਾਵਾਂਗੇ ਉਹ ਨਿਸ਼ਾਨ ਆ ਜਿਹੜਾ ਆਪਣਾ ਪੂਰਾ ਪੂਰਾ ਹੀ ਆ ਜਾਊਗਾ। ਹੁਣ ਆਪਾਂ ਇੱਥੋਂ ਲਾਵਾਂਗੇ ਸਵਾ ਦੋ। ਠੀਕ ਹੈ ਜੀ, ਇਹਨੂੰ ਵੀ ਆਪਾਂ ਨੇ ਜਿਹੜਾ ਡਰਾਫਟ ਆ ਬਣਾ ਲੈਣਾ ਤੇ ਜਿਹੜੀ ਗੁਲਾਈ ਆ ਪਾ ਦੇਣੀ ਆ ਬੈਕ ਨੈਕ ਦੀ, ਇਹਨੂੰ ਵੀ ਆਪਾਂ ਨੇ ਕਰ ਦੇਣਾ ਜੀ ਕਟਿੰਗ। ਠੀਕ ਹੈ ਜੀ, ਲਓ ਜੀ, ਇਹ ਹੋ ਗਈ ਆਪਣੀ ਕਟਿੰਗ। ਤੇ ਜਿਹੜੀਆਂ ਭੈਣਾਂ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਲਓ ਜੀ, ਇਹ ਆਪਣੀ ਕਟਿੰਗ ਹੋ ਗਈ ਆ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਕਟਿੰਗ ਹੈ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਅਗਲੀ ਵੀਡੀਓ ਆਪਾਂ ਡੀਪ ਨੈਕ ਵਾਲੀ ਪਾਵਾਂਗੇ। ਡੀਪ ਨੈਕ ਦੇ ਵਿੱਚ ਤੁਸੀਂ ਫਰੰਟ ਕ੍ਰੋਸ ਬੈਕ ਕ੍ਰੋਸ ਕਿੱਦਾਂ ਲੈਣਾ, ਪਲੇਟਾਂ ਕਿੰਨੇ ਤੇ ਪਾਉਣੀਆਂ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। Thank you. ਹਾਂਜੀ, ਹੁਣ ਆਪਾਂ ਜੀ ਸਾਰੀ ਡਰਾਫਟਿੰਗ ਕਟਿੰਗ ਵਗੈਰਾ ਆਪਾਂ ਨੇ ਕਰ ਲਈ ਆ ਤੇ ਹੁਣ ਆਪਾਂ ਨਾ ਮੇਨ ਗੱਲ ਸੀ ਉਹ ਤਾਂ ਆਪਣੀ ਰਹਿ ਹੀ ਗਈ। ਆਪਾਂ ਤੁਹਾਨੂੰ ਦੱਸਣਾ ਸੀਗਾ ਵੀ ਜਿਹੜਾ ਇਹਦੇ ਵਿੱਚ ਆਪਾਂ ਜੇ ਤੁਹਾਨੂੰ ਤੀਰਾ ਪਤਾ ਹੀ ਨਾ ਹੋਵੇ ਕਿਸੇ ਦਾ, ਸਿਰਫ ਤੁਹਾਡੇ ਕੋਲ ਨਾਪ ਆਇਆ ਹੋਵੇ, ਤੁਸੀਂ ਇਸ ਮੇਰੇ ਢੰਗ ਨਾਲ ਤੁਸੀਂ ਕਟਿੰਗ ਕਰਨਾ ਚਾਹੁੰਦੇ ਹੋ, ਵੀ ਤੀਰਾ ਕਿਵੇਂ ਪਤਾ ਲੱਗੂਗਾ ਤੁਹਾਨੂੰ ਵੀ ਇਹਨਾਂ ਦਾ ਪ੍ਰੋਪਰ ਤੀਰਾ ਜਿਹੜਾ ਕਿੰਨਾ। ਠੀਕ ਹੈ ਜੀ, ਉਹ ਹੁਣ ਆਪਾਂ ਨੇ ਦੇਖੋ, ਆਪਾਂ ਤੁਹਾਨੂੰ ਇਹੀ ਨਾਪ ਦੇ ਉੱਤੇ ਦੱਸ ਦਿੰਦੇ ਹਾਂ। ਇਹ ਦੇਖੋ, ਇਹਨਾਂ ਦਾ ਨਾਪ, ਚਲੋ ਤੀਰਾ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਸੀ ਵੀ ਕਿੰਨਾ, ਤੁਸੀਂ ਇਹ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਤੀਰਾ ਪਤਾ ਹੀ ਨਹੀਂ ਹੈਗਾ। ਹੁਣ ਇਹਨਾਂ ਦਾ ਜਿੰਨੀ ਆਪਾਂ ਨੇ ਬਸਟ ਸਾਈਜ਼ ਲਈ ਸੀ, ਇਹਨਾਂ ਦਾ ਸੀਗਾ ਸਾਢੇ ਅਠਾਰਾਂ, ਸਾਢੇ ਅਠਾਰਾਂ ਦਾ ਤੀਸਰਾ ਹਿੱਸਾ ਆ ਗਿਆ ਸੀ ਆਪਣਾ ਸਵਾ ਛੇ। ਠੀਕ ਹੈ ਜੀ, ਹੁਣ ਜਿੰਨਾ ਆਪਣਾ ਇੱਥੋਂ ਫਰੰਟ ਕ੍ਰੋਸ ਆ ਗਿਆ ਉਹਦੇ ਵਿੱਚ ਆਪਾਂ ਨੇ ਇੱਕ ਇੰਚ ਪਲੱਸ ਕਰ ਦੇਣਾ, ਉਹ ਆਪਣਾ ਪ੍ਰੋਪਰ ਤੀਰਾ ਨਿਕਲਿਆ ਹੋਊਗਾ। ਇਹਨਾਂ ਦਾ ਸਾਢੇ ਚੌਦਾਂ ਸੀਗਾ, ਇਹ ਤੁਹਾਨੂੰ ਪਤਾ ਹੀ ਆ। ਹੁਣ ਦੇਖੋ ਇੱਥੋਂ ਸਵਾ ਛੇ ਆ ਗਿਆ, ਸਵਾ ਛੇ ਦੇ ਵਿੱਚ ਜੇ ਆਪਾਂ ਇੱਕ ਪਲੱਸ ਕਰ ਦੇਵਾਂਗੇ ਉਹ ਬਣ ਜੂਗਾ ਜੀ ਸਵਾ ਸੱਤ, ਜਾਣੀ ਇਹਨਾਂ ਦਾ ਤੀਰਾ ਵੀ ਸਾਢੇ ਚੌਦਾਂ ਹੀ ਸੀਗਾ। ਇਹ ਆਪਣਾ ਆ ਗਿਆ ਉੱਪਰੋਂ ਸਾਢੇ ਚੌਦਾਂ, ਨੀਚੇ ਤੋਂ ਸਾਢੇ ਤੇਰਾਂ, ਸੌਰੀ ਸਵਾ ਛੇ, ਉੱਪਰੋਂ ਸਵਾ ਸੱਤ, ਇਹ ਆ ਗਿਆ ਜੀ ਪ੍ਰੋਪਰ ਆਪਣਾ ਤੀਰਾ।
ਹੁਣ ਮੰਨ ਲਓ ਕਿ ਬਸਟ ਸਾਈਜ਼ ਆ ਜਿਹੜੀ ਆਪਣੀ ਕਿਸੇ ਦੀ ਇੱਕੀ ਆ, ਇੱਕੀ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਿੰਦੇ ਆ ਵੀ ਇੱਕੀ ਬਸਟ ਵਾਲਿਆਂ ਦਾ ਜਿਹੜਾ ਤੀਰਾ ਕਿੰਨਾ ਹੁੰਦਾ। ਇੱਕੀ ਦਾ ਦੇਖੋ ਆਹ ਹੋ ਗਿਆ ਸਾਢੇ ਦਸ ਆ ਗਿਆ ਹਾਫ। ਹੁਣ ਇਹਦਾ ਜੇ ਆਪਾਂ ਤੀਸਰਾ ਹਿੱਸਾ ਕੱਢਾਂਗੇ ਆਪਣੇ ਕੋਲ ਆ ਜਾਊਗਾ ਜੀ ਸੱਤ, ਯਾਨੀ ਕਿ ਇਹਨਾਂ ਦਾ ਫਰੰਟ ਕਰੋਸ ਆ ਜਿਹੜਾ ਹੋਊਗਾ ਸੱਤ ਇੰਚ ਔਰ ਇਹਨਾਂ ਦਾ ਜਿਹੜਾ ਪ੍ਰੋਪਰ ਤੀਰਾ ਹੋਊਗਾ, ਠੀਕ ਹੈ ਜੀ, ਉਹ ਤੁਸੀਂ ਮਿਣ ਵੀ ਲਿਓ, ਉਹ ਤੁਹਾਡਾ ਆਊਗਾ ਜੀ ਅੱਠ ਇੰਚ, ਇੱਕ ਇੰਚ ਵਧਾ ਕੇ, ਯਾਨੀ ਕਿ ਇਹਨਾਂ ਦਾ ਜਿਹੜਾ ਤੀਰਾ ਹੋਊਗਾ ਉਹ ਹੋਊਗਾ ਸੋਲਾਂ ਇੰਚ ਰੈਡੀ। ਹੁਣ ਸੋਲਾਂ ਸੋਲਾਂ ਇੰਚ ਆਪਣਾ ਜੇ ਰੈਡੀ ਹੋਊਗਾ ਤੀਰਾ, ਆਹ ਦੇਖੋ ਆ ਗਿਆ ਅੱਠ ਇੰਚ। ਜੇ ਹੁਣ ਆਪਾਂ ਇਹੀ ਨਾਪ ਚਾਰ ਇੰਚ ਰੱਖਣਾ ਹੋਵੇ ਇਹਦਾ ਬੈਕ ਨੈਕ, ਤੁਸੀਂ ਹੁਣ ਇਹਨਾਂ ਦਾ ਤੀਰਾ ਕਿਵੇਂ ਕੱਢੋਗੇ ਚਾਰ ਇੰਚ ਦੇ ਹਿਸਾਬ ਨਾਲ? ਇਹ ਤਾਂ ਪ੍ਰੋਪਰ ਤੀਰਾ ਆ ਗਿਆ ਆਪਣਾ, ਠੀਕ ਹੈ ਜੀ, ਸੋਲਾਂ ਇੰਚ। ਹੁਣ ਇਹਨਾਂ ਦਾ ਜੇ ਹੁਣ ਆਪਾਂ ਨੇ ਚਾਰ ਮਤਲਬ ਬੈਕ ਨੈਕ ਚਾਰ ਰੱਖਣਾ ਹੋਵੇ ਤਾਂ ਆਪਾਂ ਨੇ ਇੱਥੋਂ ਕਾਊਂਟ ਕਰਨਾ ਸ਼ੁਰੂ ਕਰ ਦੇਣਾ ਅੱਗੇ ਤੋਂ, ਠੀਕ ਹੈ ਜੀ। ਆ ਪੌਣੇ ਹੋ ਗਿਆ, ਪੌਣੇ ਇੰਚ ਤੋਂ, ਯਾਨੀ ਕਿ ਇੱਕ ਦੋ ਤਿੰਨ ਚਾਰ। ਹੁਣ ਇਹ ਇਹੀ ਨਾਪ ਅਗਰ ਆਪਾਂ ਇੱਕੀ ਬਸਟ ਸਾਈਜ਼ ਦੇ ਹਿਸਾਬ ਨਾਲ ਕਟਿੰਗ ਕਰਦੇ ਤਾਂ ਹੁਣ ਆਪਾਂ ਇਹਨਾਂ ਦਾ ਤੀਰਾ ਰੱਖਦੇ ਜੀ ਸਾਢੇ ਸੱਤ ਇੰਚ, ਠੀਕ ਹੈ ਜੀ। ਅਗਰ ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗਿਆ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਆਪਾਂ ਇੱਕ ਹੋਰ ਵੀਡੀਓ ਅਗਲੀ ਵੀਡੀਓ 'ਚ ਤੁਹਾਨੂੰ ਇਹ ਚੀਜ਼ ਦੱਸ ਦੇਵਾਂਗੇ ਜੀ, ਠੀਕ ਹੈ ਜੀ।